ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੇ 44ਵੀਂ ਪੁੰਨਿਆ ਤਿਥੀ ਤੇ ਜਿਹੜਾ ਵੇ ਖੂਨਦਾਨ ਕੈਂਪ ਲਗਾਇਆ ਵੇ ਔਰ ਖੂਨਦਾਨ ਕੈਂਪ ਦੇ ਵਿੱਚ ਹਲਕਾ ਸੈਂਟਰ ਲੁਧਿਆਣਾ ਦੇ ਵਿੱਚ ਲੱਗਿਆ ਹੋਇਆ ਹੈ। ਔਰ ਤੁਸੀਂ ਦੇਖਿਆ ਵੀ ਕਿਸ ਤਰੀਕੇ ਦੇ ਨਾਲ ਸੈਂਕੜੇ ਦੇ ਹਿਸਾਬ ਦੇ ਨਾਲ ਯੁਵਾ ਜਿਹੜਾ ਵੇ ਉਹ ਖੂਨਦਾਨ ਦੇ ਵਿੱਚ ਸ਼ਾਮਲ ਹੋ ਰਹੇ ਨੇ। ਔਰ ਮੈਂ ਧੰਨਵਾਦ ਕਰਨਾ ਵਾਂ ਉਹਨਾਂ ਵੀਰਾਂ ਦਾ ਜਿਹੜੇ ਖੂਨਦਾਨ ਕਰ ਰਹੇ ਨੇ, ਕਿਉਂਕਿ ਖੂਨਦਾਨ ਇੱਕ ਐਸਾ ਦਾਨ ਹੈ ਜਿਹਦੇ ਨਾਲ ਕਿਸੇ ਦੀ ਜ਼ਿੰਦਗੀ ਬਚਾਈ ਜਾ ਸਕਦੀ ਹੈ। ਔਰ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ, ਅੱਜ ਮੈਂ ਦੇਖਿਆ ਖੂਨਦਾਨ ਕੈਂਪ ਦੇ ਵਿੱਚ ਕੁਝ ਲੇਡੀਜ਼ ਆਈਆਂ, ਮੇਰੀਆਂ ਭੈਣਾਂ ਆਈਆਂ, ਉਹ ਕਹਿੰਦੇ ਵੀ ਅਸੀਂ ਵੀ ਖੂਨਦਾਨ ਕਰਨਾ ਚਾਹੁੰਦੇ ਹਾਂ ਔਰ ਉਹ ਖੂਨਦਾਨ ਕਰਕੇ ਗਏ ਨੇ। ਉਹਨਾਂ ਨੇ ਵੀ ਕਿਹਾ ਵੀ ਖੂਨਦਾਨ ਜਿਹੜਾ ਵੇ ਸਾਡਾ ਖੂਨ ਕਿਸੇ ਦੇ ਕੰਮ ਆ ਸਕੇ, ਅਸੀਂ ਖੂਨਦਾਨ ਕਰਨਾ ਚਾਹੁੰਦੇ ਹਾਂ।
ਇਹ ਉਪਰਾਲਾ ਜਿਹੜਾ ਕਿਸੇ ਦੀ ਵੀ ਜ਼ਿੰਦਗੀ ਬਚਾਉਣ ਦੇ ਵਿੱਚ ਆਪਣਾ ਬਹੁਮੁੱਲਿਆ ਯੋਗਦਾਨ ਪਾ ਸਕਦਾ ਔਰ ਇਹ ਛੋਟੇ ਛੋਟੇ ਕੰਮ ਜਿਹੜੇ ਆ ਨੌਜਵਾਨਾਂ ਨੂੰ ਸਮਾਜ ਦੀ ਨਵੀਂ ਰਚਨਾ ਕਰਨ 'ਚ ਆਪਣਾ ਯੋਗਦਾਨ ਪਾਉਂਦੇ ਨੇ। ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਬਹੁਤ ਬਹੁਤ ਮੁਬਾਰਕਾਂ।
ਔਰ ਇੱਦਾਂ ਕੈਂਪ ਚੱਲਣੇ ਚਾਹੀਦੇ। ਚਲੋ ਇਹਨਾਂ ਦੇ ਦਿਨ ਤਾਂ ਮਨਾ ਰਹੇ ਆ ਵੀ ਅੱਗੇ ਤੋਂ ਇੱਦਾਂ ਦੇ ਕੈਂਪ ਲਾਣੇ ਚਾਹੀਦੇ ਹਰ ਮਹੀਨੇ ਲੋਕਾਂ ਤੋਂ।
ਅੱਗੇ ਵੀ ਲੱਗਦੇ ਨੇ, ਅੱਗੇ ਵੀ ਲੱਗਦੇ ਰਹਿਣਗੇ, ਕਿਉਂਕਿ ਦੇਖੋ, ਵੈਸੇ ਵੀ ਭਾਰਤੀ ਜਨਤਾ ਪਾਰਟੀ ਦਾ ਵਰਕਰ ਰਾਜਨੀਤੀ ਤੋਂ ਜ਼ਿਆਦਾ ਸੇਵਾ ਨੂੰ ਸਮਰਪਿਤ ਹੋ ਕੇ ਜ਼ਿਆਦਾ ਕਰਦਾ। 17 ਨੂੰ ਮੋਦੀ ਜੀ ਦਾ ਜਨਮ ਦਿਨ ਹੈ, 17 ਸਤੰਬਰ, ਔਰ 2 ਅਕਤੂਬਰ ਨੂੰ ਮਹਾਤਮਾ ਗਾਂਧੀ ਜੀ ਦਾ, ਵਿੱਚ ਲਾਲ ਬਹਾਦਰ ਸ਼ਾਸਤਰੀ ਜੀ ਦਾ ਵੀ ਹੈ। ਇਹ ਸਾਰਾ 15 ਦਿਨ ਅਸੀਂ ਵੈਸੇ ਵੀ ਸੇਵਾ ਪਖਵਾੜੇ ਦੇ ਰੂਪ 'ਚ ਮਨਾ ਰਹੇ ਹਾਂ ਔਰ ਇਹ ਸੇਵਾ ਪਖਵਾੜਾ ਇਸ ਵਾਰ ਅਸੀਂ ਸਮਰਪਿਤ ਕਰ ਰਹੇ ਹਾਂ ਜੋ ਪੰਜਾਬ ਦੇ ਉੱਤੇ ਐਡੀ ਮੁਸੀਬਤ ਆਈ ਆ ਹੜ੍ਹਾਂ ਦੇ ਰੂਪ 'ਚ, ਪੰਜਾਬ ਦੀ ਜਨਤਾ ਉਹਨੂੰ ਝੱਲ ਰਹੀ ਆ। ਅਸੀਂ ਕਿਸੇ ਵੀ ਰੂਪ 'ਚ, ਚਾਹੇ ਉਹ ਬਲੱਡ ਡੋਨੇਸ਼ਨ ਕਰਕੇ, ਚਾਹੇ ਉਹ ਮੈਡੀਕਲ ਕੈਂਪ ਲਗਾ ਕੇ, ਕਿਸੇ ਦੀ ਵੀ ਜ਼ਰੂਰਤਮੰਦ ਦੀ ਮਦਦ ਕਰਕੇ ਉਹਨੂੰ ਇਹਨਾਂ ਢੰਗ ਦੇ ਨਾਲ ਇਹਨੂੰ ਮਨਾਵਾਂਗੇ, ਜਿਹਦੇ ਨਾਲ ਅਸੀਂ ਉਹ ਆਪਣੇ ਪੰਜਾਬੀ ਵੀਰ ਜਿਹੜੇ ਇਸ ਤੋਂ ਪ੍ਰਭਾਵਿਤ ਹੋਏ ਨੇ, ਉਹਨਾਂ ਦੇ ਜ਼ਖਮਾਂ ਦੇ ਉੱਤੇ ਮੱਲ੍ਹਮ ਲਾਉਣ ਦਾ ਕੰਮ ਕਰ ਸਕੀਏ।
ਸਰ, ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਆ ਰਹੇ ਨੇ ਤੇ ਕੀ ਕੁਝ ਐਲਾਨ ਕਰਕੇ ਜਾਣਗੇ ਹੈ?
ਬਿਲਕੁਲ, ਕਿਉਂ ਨਹੀਂ ਕਰਕੇ ਜਾਣਗੇ? ਪ੍ਰਧਾਨ ਮੰਤਰੀ ਦਾ ਦਿਲੋਂ ਸਭ ਤੋਂ ਵੱਧ ਸਤਿਕਾਰ, ਪੰਜਾਬ ਦੀ ਪਵਿੱਤਰ ਤੇ ਕੁਰਬਾਨੀ ਵਾਲੀ ਧਰਤੀ, ਗੁਰੂ ਦੀ ਧਰਤੀ ਨਾਲ ਉਹਨਾਂ ਦਾ ਬਹੁਤ ਵੱਡਾ ਲਗਾਅ ਆ ਔਰ ਅੱਜ ਪੰਜਾਬ ਤੇ ਮੁਸੀਬਤ ਆਈ ਹੈ ਤਾਂ ਪ੍ਰਧਾਨ ਮੰਤਰੀ ਜੀ ਡਟ ਕੇ ਪੰਜਾਬੀਆਂ ਦੇ ਨਾਲ ਖੜ੍ਹੇ ਨੇ।
ਪੰਜਾਬ ਦੀ ਧਰਤੀ ਲਈ ਸ਼ਹੀਦ ਹੋਏ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ 44ਵੀਂ ਪੁੰਨਿਆ ਤਿਥੀ ਤੇ ਸਾਡੇ ਪੰਜਾਬ ਦੇ ਕੋਸ਼ਾਧਿਅਕਸ਼ ਭਾਰਤੀ ਜਨਤਾ ਪਾਰਟੀ ਦੇ ਸ਼੍ਰੀ ਗੁਰਦੇਵ ਸ਼ਰਮਾ ਦੇਬੀ ਜੀ ਵੱਲੋਂ ਉਹਨਾਂ ਦੇ ਮੁੱਖ ਦਫ਼ਤਰ ਵਿੱਚ ਕਰਾਏ ਗਏ ਮਹਾਨ ਖੂਨਦਾਨ ਕੈਂਪ ਦੇ ਵਿੱਚ ਸੈਂਕੜਿਆਂ ਦੀ ਸੰਖਿਆ ਦੇ ਵਿੱਚ ਜਿਹੜੇ ਸਾਥੀ, ਯੁਵਾ ਤੇ ਬਜ਼ੁਰਗ ਖੂਨ ਦੇਣ ਆਏ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਲਾਲਾ ਜਗਤ ਨਾਰਾਇਣ ਜੀ ਦੀ ਵਿਚਾਰਧਾਰਾ ਨੂੰ ਪਿਆਰ ਕਰਨ ਵਾਲੇ ਲੋਕ ਤੇ ਦੇਬੀ ਜੀ ਨੂੰ ਪਿਆਰ ਕਰਨ ਵਾਲੇ ਲੋਕ ਅੱਜ ਇੱਥੇ ਸੈਂਕੜਿਆਂ ਦੀ ਸੰਖਿਆ ਦੇ ਵਿੱਚ ਬਲੱਡ ਦੇ ਕੇ ਜਿਹੜੇ ਪੰਜਾਬ ਦੀ ਸੱਭਿਅਤਾ ਤੇ ਪੰਜਾਬ ਦਾ ਜਿਹੜਾ ਕਲਚਰ ਆ, ਉਹਨੂੰ ਦੱਸਣਾ ਚਾਹੁੰਦੇ ਕਿ ਪੰਜਾਬ ਦੇ ਲੋਕ ਇਕਜੁੱਟ ਹੋ ਕੇ, ਇੱਕਮਤ ਹੋ ਕੇ ਕਿਸੇ ਵੀ ਸਮੇਂ ਤੇ ਦੇਸ਼ ਦੇ ਜਾਂ ਪੰਜਾਬ ਦੀ ਜਿੱਥੇ ਵੀ ਲੋੜ ਪੈਂਦੀ ਆ, ਲੋੜਵੰਦ ਲੋਕਾਂ ਲਈ ਖੜ੍ਹੇ ਆ। ਤੇ ਕਿਤੇ ਵੀ ਜਿੱਦਾਂ ਹੁਣ ਵੀ ਤੁਸੀਂ ਦੇਖ ਰਹੇ ਹੋ ਫਲੱਡ ਆ ਰਹੇ ਆ ਤੇ ਦੇਬੀ ਜੀ ਲੱਗੇ ਹੋਏ ਨੇ ਲਗਾਤਾਰ, ਪੂਰੀ ਭਾਰਤੀ ਜਨਤਾ ਪਾਰਟੀ ਲੱਗੀ ਹੋਈ ਹੈ ਆਪਣੇ ਕੰਮ 'ਚ ਅਗਰਸਰ। ਕੱਲ੍ਹ ਵੀ 200 ਦੇ ਕਰੀਬ ਕਿੱਟਾਂ ਜਿਹੜੀਆਂ ਗਰੀਬ ਜ਼ਰੂਰਤਮੰਦ ਲੋਕਾਂ ਨੂੰ, ਜਿਹੜੇ ਫਲੱਡ ਨਾਲ ਪ੍ਰਭਾਵਿਤ ਆ, ਉਹਨਾਂ ਨੂੰ ਦਿੱਤੀਆਂ ਤੇ ਅੱਜ ਖੂਨਦਾਨ ਕੈਂਪ ਕਰਾਇਆ ਜਾ ਰਿਹਾ। ਲੋਕਾਂ ਦਾ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ। ਮੈਂ ਸਾਰੇ ਹੀ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੋ ਲਗਾਇਆ ਗਿਆ ਸੈਂਟਰਲ ਹਲਕੇ ਦੇ ਵਿੱਚ ਗੁਰਦੇਵ ਸ਼ਰਮਾ ਦੇਬੀ ਜੀ ਵੱਲੋਂ, ਜੋ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਕੈਸ਼ੀਅਰ ਵੀ ਨੇ, ਉਹਨਾਂ ਵੱਲੋਂ ਲਾਲਾ ਜਗਤ ਨਾਰਾਇਣ ਜੀ ਦੀ 44ਵੀਂ ਪੁੰਨਿਆ ਤਿਥੀ ਦੇ ਉਪਲਕਸ਼ ਦੇ ਵਿੱਚ ਅੱਜ ਇਹ ਕੈਂਪ ਲਗਾਇਆ ਗਿਆ। ਔਰ ਇਹ ਕੈਂਪ ਤੋਂ ਲਾਲਾ ਜਗਤ ਨਾਰਾਇਣ ਜੀ ਦੀ ਸੋਚ ਜੋ ਕਿ ਲੋਕਾਂ ਲਈ ਸੀਗੀ, ਪੂਰੇ ਪੰਜਾਬ ਦੇ ਵਿੱਚ ਕੈਂਪ ਲਗਾ ਕੇ ਦੱਸੀ ਗਈ ਹੈ। ਔਰ ਸਾਨੂੰ ਯੁਵਾਵਾਂ ਨੂੰ ਇੱਕ ਮਾਣ ਵੀ ਹੁੰਦਾ ਕਿ ਅੱਜ ਵੀ ਇੰਨੀ ਪੁਰਾਣੀ ਸੋਚ ਸਾਡੇ ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਦੀ ਹੈ। ਔਰ ਸਾਨੂੰ ਲੋਕਾਂ ਨੂੰ ਵੀ ਇੱਦਾਂ ਹੀ ਅੱਗੇ ਵੱਧ ਚੜ੍ਹ ਕੇ ਇਹ ਰਕਤਦਾਨ ਕੈਂਪ ਹੋਏ, ਚਾਹੇ ਕੋਈ ਧਾਰਮਿਕ ਕੰਮ ਹੋਏ, ਚਾਹੇ ਕੋਈ ਸਮਾਜਿਕ ਕੰਮ ਹੋਏ, ਹਰ ਕੰਮ ਦੇ ਵਿੱਚ ਅੱਗੇ ਆਉਣਾ ਚਾਹੀਦਾ। ਔਰ ਅੱਜ ਦੇ ਸਾਰੇ ਪਹੁੰਚੇ ਆ ਸਾਡੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਜੀ, ਜ਼ਿਲ੍ਹੇ ਦੇ ਵਾਈਸ ਪ੍ਰਧਾਨ ਸਾਡੇ ਅਸ਼ਵਨੀ ਟੰਡਨ ਜੀ, ਸਾਰੇ ਇੱਥੇ ਨੀਟੂ ਜੀ ਪਹੁੰਚੇ ਆ, ਬਾਕੀ ਸਾਰੇ ਮੰਡਲ ਪ੍ਰਧਾਨ, ਔਰ ਸਭ ਨੇ ਵੱਧ ਚੜ੍ਹ ਕੇ ਬਹੁਤ ਹੀ ਅੱਜ ਇਸ ਪ੍ਰੋਗਰਾਮ ਦੇ ਵਿੱਚ ਸਹਿਯੋਗ ਕੀਤਾ। ਅੱਜ ਦਾ ਕੈਂਪ ਦੇਖ ਕੇ, ਲੋਕਾਂ ਦੇ ਯੁਵਾਵਾਂ ਦੇ ਵਿੱਚ ਉਤਸ਼ਾਹ ਦੇਖ ਕੇ ਕਿ ਜੋ 100 ਤੋਂ ਉੱਪਰ, ਹਜੇ ਪਿਛਲੇ 2 ਘੰਟੇ ਤੋਂ ਕੈਂਪ ਚਾਲੂ ਹੋਇਆ, 100 ਤੋਂ ਵੀ ਉੱਪਰ ਮਤਲਬ ਬਲੱਡ ਡੋਨੇਟ ਹੋ ਚੁੱਕਿਆ। ਔਰ ਆਸ ਹੈ ਕਿ ਸ਼ਾਮੀ 4 ਵਜੇ ਤੱਕ 250 ਤੋਂ 300 ਯੂਨਿਟ ਕਲੈਕਟ ਹੋਣਗੇ ਇੱਥੇ। ਔਰ ਮੈਂ ਯੁਵਾਵਾਂ ਤੋਂ ਵੀ ਇਹੀ ਆਸ ਰੱਖਦਾ, ਇਸ ਕੰਮ ਨੂੰ ਵੱਧ ਚੜ੍ਹ ਕੇ ਕਰਨਾ ਚਾਹੀਦਾ ਜਿਹਦੇ ਨਾਲ ਲੋਕਾਂ ਦਾ ਭਲਾ ਹੋਵੇ।
ਅੱਜ ਦੇ ਇਸ ਬਲੱਡ ਕੈਂਪ ਦੇ ਵਿੱਚ ਦੇਬੀ ਜੀ, ਜਿਹੜੇ ਕਿ ਸਾਡੇ ਪ੍ਰਦੇਸ਼ ਦੇ ਕੈਸ਼ੀਅਰ ਨੇ, ਜਿਨ੍ਹਾਂ ਦੇ ਸਹਿਯੋਗ ਨਾਲ ਅੱਜ ਇਹ ਕੈਂਪ ਲਾਇਆ ਜਾ ਰਿਹਾ। ਔਰ ਮੈਂ ਸਮਝਦਾ ਕਿ ਐਸੇ ਕੈਂਪ ਲੱਗਣੇ ਚਾਹੀਦੇ ਆ। ਸਾਡੇ ਯੁਵਾ ਵਰਗ ਜਿਹਨੂੰ ਬਦਨਾਮ ਕੀਤਾ ਜਾ ਰਿਹਾ, ਦੇਖੋ ਤੁਸੀਂ ਕਿੰਨੀ ਵੱਡੀ ਤਾਦਾਦ ਦੇ ਵਿੱਚ ਬਲੱਡ ਡੋਨੇਟ ਕਰ ਰਿਹਾ। ਔਰ ਮੈਂ ਸਮਝਦਾ ਕਿ ਸਾਡੀ ਯੁਵਾ ਸ਼ਕਤੀ ਹੈ ਜਿਹੜੀ, ਉਹ ਹਰੇਕ ਕੰਮ ਨੂੰ ਪਹਿਲ ਦੇ ਆਧਾਰ 'ਤੇ ਕਰਦੀ ਹੈ। ਔਰ ਮੈਂ ਅੱਜ ਇੱਥੇ ਬੜਾ ਦੇਖ ਕੇ ਉਤਸ਼ਾਹ, ਮਨ ਨੂੰ ਖੁਸ਼ੀ ਵੀ ਹੋਈ ਕਿ ਇੰਨੀ ਵੱਡੀ ਤਾਦਾਦ ਦੇ ਵਿੱਚ ਯੁਵਾ ਅੱਜ ਬਲੱਡ ਡੋਨੇਟ ਕਰ ਰਹੇ ਆ। ਔਰ ਇਹ ਲਾਲਾ